ਜਾਂ ਤੇਰਾ ਜਾਂ ਤੇਰਾ। ਸਤਿਗੁਰੂ ਮੈਂ ਪਾਇਆ, ਸਤਿਗੁਰੂ ਪਾਇਆ, ਸਹਿ ਮਨ ਵਸੀਆ।
ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੈਲੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਆਪ ਜੀ ਦਾ ਕਲਾਸਮੇਟ ਜੀ।
ਅੰਦਰ ਚਲੇ ਗਏ ਫਿਲਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਬਾਬਾ ਜੀ, ਚਲੋ ਨਾਲ ਆ ਜਾਓ।
ਅਰਦਾਸ ਹੋ ਗਈ।
ਲੁਧਿਆਣਾ ਤੋਂ ਪੁੱਛਿਆ ਜੀ।
ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਇ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਇ। ਦੇਖ ਕੇ ਅਣਡਿਠ ਕੀਤਾ ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸ਼ੀਸ਼ ਦਿੱਤੇ, ਬੰਦ ਬੰਦ ਕਟਾਏ ਖੋਪਰੀਆਂ, ਤਨ ਆਰਿਆਂ ਆਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ। ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਗਿਆ ਭਈ ਅਕਾਲ ਕੀ।
ਚਲਾਇਓ ਪੰਥ।
ਸਭ ਸਿੱਖਨ ਕੋ ਹੁਕਮ ਹੈ।
ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਏ। ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਵਾਹਿਗੁਰੂ ਜੀ। ਰਹਾਉ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਬਿਨਾਸੀ। ਕਰ ਕਿਰਪਾ ਅਪਨੋ ਕਰ ਲੀਨਾ, ਮਨ ਵਸਿਆ ਅਵਿਨਾਸੀ। ਤਾ ਕੋ ਬਿਘਨ ਨਾ ਕੋ ਲਾਗੈ, ਜੋ ਸਤਿਗੁਰ ਆਪਣੇ ਰਾਖੇ।
ਬੇਟੇ ਤੇ ਬੇਟੀਓ, ਸਾਡੇ ਕਾਬੀਨਾ ਦੇ ਮੰਤਰੀ ਮਨਜਿੰਦਰ ਸਿੰਘ ਸਿਰਸਾ, ਕਿਸੇ बेनियाज़ जो तेरे घर से मिली नहीं, झोली ही मेरी तंग है, तेरे यहाँ कोई कमी नहीं। ਜਿਸ ਵਾਹਿਗੁਰੂ ਦਾ, ਜਿਸ ਪਰਮਾਤਮਾ ਦਾ ਨਾਂ ਲਿਆ ਬੇੜਾ ਪਾਰ ਹੋ ਜੇ, ਉਹਦਾ ਓਟ ਆਸਰਾ ਲੈ ਕੇ ਅੱਜ ਆਪਾਂ ਹਿੰਦੁਸਤਾਨ ਦੇ ਵਿੱਚ ਉਹਦੇ ਜ਼ਖਮਾਂ ਤੇ ਜੋ ਮੱਲ੍ਹਮ ਲੱਗੀ ਹੈ, ਪਰਮਾਤਮਾ ਦਾ ਸ਼ੁਕਰੀਆ ਅਦਾ ਕਰਨ ਵਾਸਤੇ ਸਾਧ ਸੰਗਤ ਜੀ ਆਪਾਂ ਇਕੱਠੇ ਹੋਏ ਹਾਂ। ਔਰ ਦੁਨੀਆ ਦੇ ਵਿੱਚ ਹਰ ਸ਼ੈ ਜਦੋਂ ਠੋਕਰ ਲੱਗਦੀ ਹੈ, ਉਹ ਟੁੱਟ ਜਾਂਦੀ ਹੈ। ਸਿਰਫ ਇਨਸਾਨ ਇੱਕ ਐਸੀ ਚੀਜ਼ ਹੈ ਜਿਹਨੂੰ ਠੋਕਰ ਲੱਗਦੀ ਹੈ ਤਾਂ ਸੰਭਲ ਜਾਂਦਾ ਹੈ। ਪੰਜਾਬੀ ਆਪਣਾ ਦੋਸਤ ਤੇ ਦੁਸ਼ਮਣ ਦੀ ਪਛਾਣ, ਜਿਨ੍ਹਾਂ ਨੇ, ਔਰ ਮੈਥੋਂ ਪਹਿਲਾਂ ਬੋਲਦਿਆਂ ਸਟੇਟ ਸੈਕਟਰੀ ਸਾਹਿਬ ਨੇ 1947 ਦਾ ਜ਼ਿਕਰ ਕੀਤਾ, ਮੈਂ ਉਦੋਂ ਵੀ ਪਿੱਛੇ ਜਾਵਾਂਗਾ। ਪੰਜਾਬ ਦਾ ਇਤਿਹਾਸ ਜਿਹੜਾ ਹੈ, ਦੋ ਪੀੜ੍ਹੀਆਂ ਸਾਡੀਆਂ ਜਵਾਨ ਹੋ ਗਈਆਂ। ਮੈਂ ਇਸ ਮੌਕੇ ਦੇ ਤਸੱਬੁਬ ਨਾਲ ਮੈਂ ਜੋ ਸੈਂਟਰ ਦੇ ਵਿੱਚ ਸਾਡੀ ਲੀਡਰਸ਼ਿਪ ਹੈ, ਪ੍ਰਧਾਨ ਮੰਤਰੀ ਮੋਦੀ ਸਾਹਿਬ, ਕਿ ਤੁਸੀਂ ਇਹ ਇੱਕ ਸ਼ੁਰੂਆਤ ਕੀਤੀ ਹੈ ਸਾਡੇ ਜ਼ਖਮਾਂ ਤੇ ਮੱਲ੍ਹਮ ਲਾਉਣ ਦੀ। ਅਸੀਂ ਤੁਹਾਡਾ ਵੀ ਔਰ ਸੈਂਟਰ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਕਿ 40 ਸਾਲ ਬਾਅਦ ਇਹ ਜਿਹੜਾ ਇੱਕ ਕਿਸਮ ਦਾ ਪੰਜਾਬ ਦੇ ਲੋਕਾਂ ਦੇ ਜਿਹੜੇ ਰਸਦੇ ਹੋਏ ਜ਼ਖਮ ਸੀ, ਉਹਨਾਂ ਜ਼ਖਮਾਂ ਜਦੋਂ ਸਾਹ ਲੈਂਦੇ ਸੀ ਤਾਂ ਉਹ ਜ਼ਖਮਾਂ ਨੂੰ ਹਵਾ ਲੱਗਦੀ ਸੀ। ਹੌਲੀ ਹੌਲੀ ਉਹ ਜ਼ਖਮ ਜਿਹੜੇ ਆ, ਇਹ ਅੱਜ ਤੋਂ ਬਾਅਦ ਭਰਨੇ ਸ਼ੁਰੂ ਹੋਣਗੇ। ਆਹ ਹੱਥਾਂ ਦੀਆਂ ਲਕੀਰਾਂ, ਆਹ ਮੱਥੇ ਦੀਆਂ ਤਕਦੀਰਾਂ, ਲੋਕ ਕਹਿ ਦਿੰਦੇ ਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਦਾ ਸਰ ਅਮਰਜੀਤ ਸਿੰਘ ਜੀ ਬਾਵਾ ਸਾਹਿਬ ਦਾ, ਪ੍ਰਧਾਨ ਸਾਹਿਬ ਦਾ ਤੇ ਸਰਦਾਰ ਬਲਵਿੰਦਰ ਸਿੰਘ ਜੀ।
ਔਰ ਸਾਰੀ ਗੁਰੂ ਪਿਆਰੀ ਸੰਗਤ ਜੀ, ਵੈਸੇ ਤੇ ਮੇਰੇ ਤੋਂ ਪਹਿਲਾਂ ਵੀ ਦੋ ਬੁਲਾਰਿਆਂ ਨੇ ਜੋ ਤੁਹਾਨੂੰ ਜਾਣਕਾਰੀ ਦਿੱਤੀ। ਅਸੀਂ ਜੀ ਨਿਰਪ੍ਰੀਤ ਇੱਥੇ ਬੈਠੇ ਨੇ, ਇਹਨਾਂ ਦਾ ਬਹੁਤ ਸੰਘਰਸ਼ਮਈ ਜੀਵਨ ਰਿਹਾ। ਅਸੀਂ ਦੇ ਇਹਨਾਂ ਕਾਤਲਾਂ ਨੂੰ ਸਜ਼ਾ ਦਿਵਾਉਣ 'ਚ ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਰਿਹਾ। ਸੱਜਣ ਕੁਮਾਰ, ਜਗਦੀਸ਼ ਟਾਈਟਲਰ, ਐਚਕੇਐਲ ਭਗਤ, ਧਰਮਦਾਸ ਸ਼ਾਸਤਰੀ, ਕਮਲਨਾਥ, ਲਲਿਤ ਮਾਕਨ, ਐਸੇ ਅਨੇਕਾਂ ਨਾਮ ਸੀਗੇ। ਅੱਜ ਇਸ ਗੱਲ ਨੂੰ 40 ਸਾਲ ਹੋ ਗਏ, 41 ਸਾਲ, ਲਗਭਗ ਲਗਭਗ ਦੋ ਐਸੀਆਂ ਜਨਰੇਸ਼ਨਾਂ ਨਿਕਲ ਗਈਆਂ ਜਿਨ੍ਹਾਂ ਨੂੰ ਇਹਦੀ ਯਾਦਾਸ਼ਤ 'ਚ ਵੀ ਚੀਜ਼ਾਂ ਬਾਹਰ ਚਲੇ ਗਈਆਂ। ਅਸੀਂ ਇਹਨੂੰ ਸਰੀਰਕ ਤੌਰ ਤੇ ਹੰਢਾਇਆ ਹੈ। ਮੈਂ ਆਪ ਇਸ ਭਿਅੰਕਰ ਕਤਲੇਆਮ ਦੇ ਇਸ ਭਿਅੰਕਰ ਰੂਪ ਨੂੰ ਦੇਖਿਆ ਹੈ ਔਰ ਮੈਨੂੰ ਮੇਰੇ ਪ੍ਰੋਫੈਸਰ ਨੇ, ਇੱਕ ਮਾਸਟਰ ਨੇ ਉਸ ਵੇਲੇ ਆਪਣੀ ਚੱਕੀ 'ਚ ਲੁਕੋ ਕੇ ਮੇਰੀ ਜਾਨ ਨੂੰ ਬਚਾਇਆ। ਮੇਰਾ ਪਿਛੋਕੜ ਗੁਰਦਾਸਪੁਰ ਦਾ ਹੈ, ਮੈਂ ਪਿੱਛੋਂ ਭਾਂਬੜੀ ਦਾ, ਮੈਂ ਰਿਆੜ ਆ ਮੇਰੇ ਗੋਤ, ਔਰ ਮੇਰਾ ਜਨਮ ਸਿਰਸਾ ਦਾ ਹੈ। ਮੈਂ ਦਿੱਲੀ ਯੂਨੀਵਰਸਿਟੀ ਅੰਦਰ ਔਰ ਮੈਂ ਇਸ ਭਿਆਨਕ ਦੌਰ ਚੋਂ ਨਿਕਲਿਆ ਹਾਂ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਜਿੱਥੇ ਰਹਿੰਦਾ ਹਾਂ ਪੰਜਾਬੀ ਬਾਗ 'ਚ, ਇਹ ਮੇਰਾ ਇਲਾਕਾ ਹੈ ਜਿੱਥੇ ਸੱਜਣ ਕੁਮਾਰ ਦਾ ਬੋਲਬਾਲਾ ਸੀ, ਮਾਦੀਪੁਰੇ ਪਿੰਡ ਹੈ। ਸਰਦਾਰ ਸਾਹਿਬ, ਤੁਸੀਂ ਦੇਖੋ, ਇਹਨਾਂ ਨੇ ਕਤਲੇਆਮ ਕੀਤਾ, ਜਿਵੇਂ ਹੁਣੇ ਮੇਰੇ ਤੋਂ ਪਹਿਲਾਂ ਬਹੁਤ ਸੋਹਣੇ ਤਰੀਕੇ ਨਾਲ ਬਲਵਿੰਦਰ ਨੇ ਦੱਸਿਆ ਕਿ ਇਹਨਾਂ ਨੇ ਪੱਗਾਂ ਨੂੰ ਲੱਭ ਲੱਭ ਕੇ ਗਲਾਂ 'ਚ ਟਾਇਰ ਪਾ ਪਾ ਕੇ ਅੱਗ ਲਾਈ। ਪਰਿਵਾਰਾਂ ਦੇ ਪਰਿਵਾਰ ਉਹਨਾਂ ਦੇ ਅੱਖਾਂ ਦੇ ਸਾਹਮਣੇ ਨੌਜਵਾਨ ਬੱਚੇ ਬਜ਼ੁਰਗ ਗਲਾਂ 'ਚ ਟਾਇਰ ਪਾ ਪਾ ਜੀਂਦਿਆਂ ਨੂੰ ਅੱਗਾਂ ਲਾ ਦਿੱਤੀਆਂ ਜਾਣ, ਹਜ਼ਾਰਾਂ ਦੀ ਤਾਦਾਦ 'ਚ ਮਾਰ ਦਿੱਤੇ ਜਾਣ ਔਰ ਕੋਈ ਬਚਾਉਣ ਵਾਲਾ ਨਾ ਹੋਵੇ। ਇਹ ਦੇਸ਼ ਔਰ ਦੁਨੀਆ ਦੇ ਅੰਦਰ ਕਤਈ ਨਹੀਂ, ਕਦੀ ਵੀ ਨਹੀਂ ਹੋਇਆ। ਮੈਂ ਕਿਉਂ ਕਹਿ ਰਿਹਾ, ਜਿਵੇਂ ਅਫਸਰ ਮਨਪ੍ਰੀਤ ਬਾਦਲ ਸਾਹਿਬ ਨੇ ਕਿਹਾ, ਮੈਂ ਬਹੁਤ ਪੜ੍ਹਦੇ ਨੇ ਬਹੁਤ, ਬਾਦਲ ਸਾਹਿਬ, ਮੈਂ ਤੁਹਾਡੇ ਸੰਗਿਆਨ 'ਚ ਗੱਲ ਲਿਆਉਣਾ ਚਾਹੁੰਦਾ। ਦੇਸ਼ ਦੇ ਅੰਦਰ, ਦੁਨੀਆ ਦੇ ਅੰਦਰ ਦੋ ਹੀ ਤਰੀਕੇ ਦੇ ਰਾਜ ਨੇ, ਅੱਜ ਦੇ ਇਸ ਮਾਡਰਨ ਜ਼ਮਾਨੇ ਦੇ ਅੰਦਰ ਵੀ ਤੇ ਪਹਿਲਾਂ ਵੀ। ਪਹਿਲਾਂ ਸ਼ਮਸ਼ੀਰ ਤੋਂ ਰਾਜ ਖੋਹਿਆ ਜਾਂਦਾ ਸੀਗਾ, ਕਿੰਨਾ ਵੀ ਉਹ ਕਤਲੇਆਮ ਕਰਨ ਵਾਲਾ ਹੋਵੇ, ਕਿਉਂਕਿ ਸ਼ਮਸ਼ੀਰ ਨਾਲ ਰਾਜ ਲਿਆ ਜਾਂਦਾ ਸੀਗਾ ਤੇ ਰਾਜੇ ਦੀ ਮਾਲਕ ਹੁੰਦੀ ਸੀ ਕਿ उनको ਬਚਾਏਗਾ ਜਾਂ ਨਹੀਂ ਬਚਾਏਗਾ, ਇਹ ਰਾਜਾ ਤੈਅ ਕਰਦਾ ਸੀ। ਪਰ ਜਦੋਂ ਦੀ ਡੈਮੋਕ੍ਰੇਸੀ ਆਈ, ਕੋਈ ਦੁਨੀਆ ਦੇ ਅੰਦਰ ਐਸਾ ਸ਼ਾਸਕ ਨਹੀਂ ਸੀ, ਭਾਵੇਂ ਉਹਨੇ ਮਿਲਟਰੀ ਦੀ ਤਾਕਤ ਨਾਲ ਰਾਜ ਸਥਾਪਿਤ ਕੀਤਾ ਹੋਵੇ, ਭਾਵੇਂ ਉਸਨੇ ਡੈਮੋਕ੍ਰੇਸੀ ਨਾਲ ਰਾਜ ਸਥਾਪਿਤ ਹੋਇਆ ਹੋਵੇ, ਜ਼ਮਾਨੇ 'ਚ ਐਸਾ ਸਮਾਂ ਨਹੀਂ ਆਇਆ ਜਦੋਂ ਕਿ ਇੱਕ ਸ਼ਾਸਕ ਨੇ ਤੈਅ ਕਰ ਦਿੱਤਾ ਹੋਵੇ ਕਿ ਜਿਹੜਾ ਵੀ ਤੁਹਾਨੂੰ ਮਿਲੇ ਉਹਦੇ ਗਲ 'ਚ ਟਾਇਰ ਪਾ ਕੇ ਅੱਗ ਲਾ ਦਿਓ, ਉਹਨੂੰ ਕੋਈ ਪੁੱਛਣ ਵਾਲਾ ਨਾ ਹੋਵੇ। ਤੁਸੀਂ ਦੇਖੋ, ਦੇਸ਼ ਦੀ ਰਾਜਧਾਨੀ 'ਚ ਹੋ ਰਿਹਾ ਸੀ, ਕੋਈ ਬਿਹਾਰ ਅੰਦਰ ਨਹੀਂ ਹੋ ਰਿਹਾ ਸੀਗਾ, ਕੋਈ ਤਮਿਲਨਾਡੂ 'ਚ, ਕੋਈ ਆਂਧਰਾ ਪ੍ਰਦੇਸ਼ ਨਹੀਂ ਹੋ ਰਿਹਾ ਸੀ। ਦੇਸ਼ ਦੀ ਰਾਜਧਾਨੀ ਇਸ ਕਤਲੇਆਮ ਨੂੰ ਅੰਜਾਮ ਦਿੱਤਾ ਗਿਆ। ਤੁਸੀਂ ਦੇਖੋ, ਇਸ ਦੁਨੀਆ ਦਾ ਸਭ ਤੋਂ ਭਿਆਨਕ ਰੂਪ ਕਿਹੜਾ ਸੀਗਾ? ਇਸ ਕਤਲੇਆਮ ਨੂੰ ਅੰਜਾਮ ਦੇਣ ਤੋਂ ਬਾਅਦ ਦੇਸ਼ ਦਾ ਪ੍ਰਧਾਨ ਮੰਤਰੀ ਬੋਟ ਕਲੱਬ 'ਚ ਖੜਾ ਹੁੰਦਾ ਹੈ ਔਰ ਫਿਰ ਉੱਥੇ ਬਹਿ ਕੇ ਕੀ ਸੰਦੇਸ਼ ਦਿੰਦਾ ਹੈ? ਇੱਕ ਦੇਸ਼ ਦਾ ਚੁਣਿਆ ਪ੍ਰਧਾਨ ਮੰਤਰੀ ਹੋਵੇ, ਉਹਦੇ ਦੇਸ਼ ਦੇ ਅੰਦਰ ਹਜ਼ਾਰਾਂ ਬੇਗੁਨਾਹ ਲੋਕਾਂ ਨੂੰ ਕਤਲੇਆਮ ਕਰ ਦਿੱਤਾ ਗਿਆ ਹੋਵੇ। ਹੁਣ ਲੋਕ ਸ਼ਾਇਦ ਉਸ ਤੋਂ ਉਮੀਦ ਕਰ ਰਹੇ ਹੋਣਗੇ ਕਿ ਪ੍ਰਧਾਨ ਮੰਤਰੀ ਬੋਲਣ ਜਾ ਰਿਹਾ, ਸ਼ਾਇਦ ਕੋਈ। इंदिरा जी का कत्लेआम हुआ और ऐसी छोटी मोटी घटनाएं होती हैं, जब बड़ा पेड़ गिरता है तो धरती हिलती है, ऐसी छोटी घटनाएं होती हैं। मतलब उन्हें जस्टिफाई ਕਰ ਦਿੱਤਾ। ਜਸਟੀਫਾਈ ਕਿਵੇਂ ਕਰ ਰਿਹਾ ਕਿ ਜਦੋਂ ਵੱਡਾ ਪੇੜ ਗਿਰਦਾ ਹੈ, ਧਰਤੀ ਹਿਲਦੀ ਹੈ, ਇੱਕ ਬਹੁਤ ਵੱਡੀ ਗੱਲ ਹੈ। ਔਰ ਇਹਦਾ ਅੰਜਾਮ ਕੀ ਹੋਇਆ? ਇਹਦਾ ਅੰਜਾਮ ਹੋਇਆ ਕਿ ਕਿਸੇ ਨੂੰ ਕੋਰਟ ਹੱਥ ਨਹੀਂ ਪਾ ਸਕਦਾ ਸੀ, ਕੋਈ ਮੁਕੱਦਮਾ ਨਹੀਂ ਦਰਜ ਕਰ ਸਕਦਾ ਸੀ। ਔਰ ਕਿਸੇ ਨੇ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਤੁਹਾਨੂੰ ਯਾਦ ਕਰਾਵਾਂ, ਬਹੁਤ ਸਾਰੇ ਇੱਥੇ ਬੁਲਾਰੇ ਬੈਠੇ ਨੇ, ਬਹੁਤ ਸਾਰੇ ਚਿੰਤਕ ਵੀ ਬੈਠੇ ਨੇ, ਬਹੁਤ ਸਾਰੇ ਇਤਿਹਾਸਕਾਰ, ਤੁਸੀਂ ਕਿਤਾਬਾਂ ਪੜ੍ਹੀਆਂ ਹੋਣਗੀਆਂ, ਪਰ ਮੈਂ ਤੁਹਾਨੂੰ ਦੋ ਗੱਲਾਂ ਯਾਦ ਕਰਾਉਣਾ ਚਾਹੁੰਦਾ ਹਾਂ। ਸ਼ੁਕਰਾਨਾ ਸਭ ਤੋਂ ਪਹਿਲਾਂ ਜ਼ਰੂਰੀ ਹੈ, ਇਹਦਾ ਹੀ ਸ਼ੁਕਰਾਨਾ, ਇਹਦੇ ਨਾਲ ਹੀ ਸਭ ਕੁਝ ਹੈਗਾ।
ਕੀ ਲੱਗਦਾ ਹੈ ਸਰ, ਤੁਸੀਂ ਸਿੱਖਾਂ ਦੇ ਅੱਜ ਇੱਥੇ ਗੱਲ ਕੀਤੀ, ਬੜੀ ਤਾਦਾਦ ਵਿੱਚ ਸਿੱਖ ਇੱਥੇ ਮੌਜੂਦ ਸੀਗੇ, 84 ਤੁਸੀਂ ਜ਼ਿਕਰ ਕੀਤਾ ਸੀ, ਤੁਹਾਡਾ ਪੂਰਾ ਭਾਸ਼ਣ ਵੀ ਸੁਣਿਆ।
ਜੀ, ਜੋ 1984 ਦੇ ਸਿੱਖ ਕਤਲੇਆਮ ਜੋ ਕੀਤਾ ਗਿਆ ਸੀ, ਉਸ ਨੂੰ ਕਾਂਗਰਸ ਨੇ ਬਾਅਦ ਜਸਟੀਫਾਈ ਵੀ ਕੀਤਾ। ਉਹ ਅੱਜ ਉਹਨਾਂ ਲੋਕਾਂ ਨੂੰ ਜਦੋਂ ਸਜ਼ਾਵਾਂ ਹੋ ਰਹੀਆਂ ਨੇ, ਮੈਂ ਮੁਹਾਲੀ ਦੀ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇਹ ਵੱਡਾ ਸਮਾਗਮ ਧੰਨਵਾਦ ਦੇ ਤੌਰ ਤੇ ਗੁਰੂ ਸਾਹਿਬ ਦਾ ਸ਼ੁਕਰਾਨੇ ਵਜੋਂ ਰੱਖਿਆ ਸੀਗਾ ਔਰ ਮੋਦੀ ਜੀ ਦਾ ਧੰਨਵਾਦ ਕੀਤਾ ਜਿਨ੍ਹਾਂ ਨੇ ਐਸਆਈਟੀ ਬਣਾ ਕੇ ਸੱਜਣ ਕੁਮਾਰ ਵਰਗੇ ਕਾਤਲ ਔਰ ਅਨੇਕ ਐਸੇ ਕਾਤਲ ਜੇਲ੍ਹਾਂ 'ਚ।
ਤੁਹਾਡੇ ਕੋਲ ਬੜੀ ਜ਼ਿੰਮੇਵਾਰੀ ਹੈ ਤੇ ਹੁਣ ਲੱਗਦਾ ਅੱਗੇ ਵੀ ਬੜੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ।
ਗੱਲਾਂ ਕਰਾਂਗੇ।